ਐਸੀ ਪ੍ਰੀਤ ਕਰੋ।
ਗੁਰਸ਼ਰਨ ਕੌਰ ਜਦੋਂ ਪੈਦਾ ਹੋਈ ਤਾਂ ਉਸ ਦੇ ਪਿਤਾ ਕੋਮਾ ਵਿੱਚ ਸਨ ਤੇ 6 ਸਾਲ ਬਾਅਦ ਉਹਨਾਂ ਦੀ ਕੋਮਾ ਵਿੱਚ ਹੀ ਮੌਤ ਹੋ ਗਈ। ਯਾਨੀ ਗੁਰਸ਼ਰਨ ਨੇ ਆਪਣੇ ਪਿਤਾ ਨੂੰ ਹਮੇਸ਼ਾ ਬਿਸਤਰੇ ਉੱਤੇ ਬੇਹੋਸ਼ ਹੀ ਵੇਖਿਆ। ਉਸ ਨੂੰ ਚੰਗੀ ਸਿੱਖਿਆ ਦੇਣ ਲਈ ਉਸ ਦੇ ਦਾਦਾ ਜੀ ਚੌਂਕ ਵਿੱਚ juice ਦੀ ਰੇਹੜੀ ਲਾਉਂਦੇ ਹਨ ਤੇ ਹੁਣ ਗੁਰਸ਼ਰਨ ਕੌਰ ਹੀ ਉਹਨਾਂ ਵਾਸਤੇ ਜ਼ਿੰਦਗੀ ਜਿਉਣ ਦਾ ਬਹਾਨਾ ਹੈ।
ਜਿਵੇਂ ਹੋਰ ਸਕੂਲਾਂ 'ਚ ਐਵੇਂ ਹੈ ਕਿ ਡਾਂਸ ਸਿਖਾ ਰਹੇ ਹੈ ਜਾਂ ਸੌਂਗਸ ਸਿਖਾ ਰਹੇ ਹੈ, ਸਾਡੇ ਸਕੂਲ 'ਚ ਐਵੇਂ ਨਹੀਂ ਹੈ। ਸਾਡੇ ਸਕੂਲ 'ਚ ਸਵੇਰੇ ਜਾਣਗੇ, ਪਾਠ ਕਰਨਗੇ, 1 ਘੰਟਾ ਸਾਰੇ ਪੰਗਤ 'ਚ ਬੈਠ ਕੇ ਪਾਠ ਕਰਨਗੇ, ਉਸ ਤੋਂ ਬਾਅਦ ਫਿਰ ਕਲਾਸਿਸ ਸਟਾਰਟ ਹੁੰਦੀਆਂ ਨੇ।
ਗੁਰਸ਼ਰਨ ਨੇ ਪੜ੍ਹਾਈ ਵਿੱਚ ਸਕੂਲ ਤੋਂ ਬਾਹਰ ਵੀ ਕਾਫੀ ਅਵਾਰਡ ਜਿੱਤੇ ਹਨ। ਨਾਲ ਦੀ ਨਾਲ ਉਸ ਦੀ ਗੁਰਬਾਣੀ ਨਾਲ ਲਗਨ ਅਤੇ ਉਸ ਦਾ ਸਿੱਖੀ ਸਰੂਪ ਹਰ ਕਿਸੇ ਨੂੰ ਪ੍ਰਭਾਵਿਤ ਕਰਦਾ ਹੈ। ਇੱਕ ਪਾਸੇ ਅੱਜਕੱਲ੍ਹ ਜ਼ਿਆਦਾਤਰ ਪ੍ਰਾਈਵੇਟ ਸਕੂਲਸ ਵਿੱਚ ਡਾਂਸ ਅਤੇ ਮਿਊਜ਼ਿਕ ਦੀ ਬਕਾਇਦਾ ਕਲਾਸ ਲੱਗਦੀ ਹੈ, ਤਾਂ ਦੂਜੇ ਪਾਸੇ ਕੁਝ ਸਕੂਲ ਇਹੋ ਜਿਹੇ ਵੀ ਹਨ ਜਿਨ੍ਹਾਂ ਵਿੱਚ ਡਾਂਸ ਅਤੇ ਮਿਊਜ਼ਿਕ ਨਹੀਂ ਬਲਕਿ ਗੁਰੂਆਂ ਅਤੇ ਸੂਰਮਿਆਂ ਦੇ ਇਤਿਹਾਸ ਦੀ ਕਲਾਸਾਂ ਲੱਗਦੀਆਂ ਹਨ।
ਸਾਡੇ ਸਕੂਲ 'ਚ ਗੱਤਕਾ ਵੀ ਸਿਖਾਇਆ ਜਾਂਦਾ ਹੈ, ਹਾਰਮੋਨੀਅਮ।
ਤੁਸੀਂ ਕਰ ਲੈਂਦੇ ਹੋ?
ਹਾਂਜੀ।
ਅਸੀਂ ਇਸ ਵੀਡੀਓ ਰਾਹੀਂ ਕਿਸੇ ਸਕੂਲ ਨੂੰ ਵਧੀਆ ਜਾਂ ਘਟੀਆ ਨਹੀਂ ਆਖ ਰਹੇ, ਸਿਰਫ ਇਹ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਤਰੀਕੇ ਦੀ ਪੜ੍ਹਾਈ ਅਤੇ ਅਨੁਸ਼ਾਸਨ ਦੇ ਨਾਲ ਬੱਚਿਆਂ ਉੱਤੇ ਕਿਵੇਂ ਦਾ ਅਸਰ ਪੈਂਦਾ ਹੈ। ਸੋ ਆਓ ਦੋਸਤੋ, ਅੱਜ ਮੁਲਾਕਾਤ ਕਰਦੇ ਹਾਂ 8ਵੀਂ ਕਲਾਸ ਦੀ ਗੁਰਸ਼ਰਨ ਕੌਰ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਸਕੂਲ 'ਚ ਕਿਹੜੇ 'ਚ ਪੜ੍ਹਦੇ ਹੋ ਤੁਸੀਂ?
ਮੈਂ akalacademy ਮਨੌਲੀ ਸੂਰਤ, ਜਿਹੜੀ ਕਿ ਬੜੂ ਸਾਹਿਬ ਦੀ ਬ੍ਰਾਂਚ ਹੈ।
ਔਰ ਜਿਹੜਾ ਇਹ ਤੁਸੀਂ ਡਰੈਸ ਪਾਈ ਹੋਈ ਹੈ, ਇਹ ਸਕੂਲ ਡਰੈਸ ਹੈ ਤੁਹਾਡੀ?
ਹਾਂਜੀ, ਸਕੂਲ ਡਰੈਸ ਹੈ।
ਤੇ ਸਕੂਲ ਦੇ ਵਿੱਚ ਇਦਾਂ ਹੀ ਹਜੂਰੀਆ ਵੀ ਲੈ ਕੇ ਜਾਣਾ ਪੈਂਦਾ ਹੈ ਇਦਾਂ ਹੀ?
ਹਾਂਜੀ ਹਾਂਜੀ।
ਗਲੇ ਦੇ ਵਿੱਚ ਹਜੂਰੀਆ ਵੀ ਹੋਣਾ ਚਾਹੀਦਾ ਹੈ।
ਹਾਂਜੀ।
ਤੇ ਸਿਰ ਤੇ ਦਸਤਾਰ ਵੀ।
ਦਸਤਾਰ।
ਤੇ ਦਸਤਾਰ ਬੜੀ ਸੋਹਣੀ ਸਜਾਉਂਦੇ ਹੋ ਤੁਸੀਂ, ਨਾ ਜ਼ਿਆਦਾ ਵੱਡੀ ਹੈ ਨਾ ਜ਼ਿਆਦਾ ਛੋਟੀ ਹੈ, ਬੜੀ ਪਿਆਰੀ ਜਿਹੀ ਦਸਤਾਰ ਹੈ, ਹਨਾ?
ਹਾਂਜੀ।
ਤੁਹਾਡਾ ਪਰਮਾਤਮਾ ਨੇ ਸਰੂਪ ਵੀ ਬੜਾ ਪਿਆਰਾ ਦਿੱਤਾ ਹੋਇਆ।
ਹਾਂਜੀ।
ਦਸਤਾਰ ਵੀ ਫਿਰ ਆਪੇ ਬੰਨ੍ਹਦੇ ਹੋ?
ਹਾਂਜੀ, ਆਪਣੇ ਆਪ ਸਵੇਰੇ।
ਸਵੇਰੇ ਹੈ। ਕਿਹੜੀ ਕਲਾਸ 'ਚ ਦੱਸਿਆ ਤੁਸੀਂ?
ਹਾਂਜੀ।
8ਵੀਂ?
ਮੈਂ 8th 'ਚ। ਹਾਂਜੀ ਹਾਂਜੀ।
8th 'ਚ ਪੜ੍ਹਦੇ ਹੋ, ਹੈਂ। ਅੱਛਾ, ਜਿੱਦਾਂ ਹੋਰ ਅੱਜ ਕੱਲ੍ਹ ਅਸੀਂ ਵੇਖਦੇ ਹਾਂ ਤੇ ਸਾਰੇ ਬੱਚੇ ਤਾਂ ਚੁੰਨੀ ਵੀ ਨਹੀਂ ਅੱਜ ਕੱਲ੍ਹ ਲੈਂਦੇ ਬੱਚੀਆਂ, ਹਨਾ?
ਹਾਂਜੀ।
ਤੁਹਾਨੂੰ ਕੀ ਫੀਲ ਹੁੰਦਾ?
ਜਿਵੇਂ ਸਾਡੇ ਸਕੂਲ 'ਚ ਐਵੇਂ ਹੈ ਕਿ ਮਤਲਬ ਬੱਚਾ ਅੱਛੀ ਲਾਈਨ 'ਚ ਜਾਏ। ਜਿਵੇਂ ਹੋਰ ਸਕੂਲਾਂ 'ਚ ਐਵੇਂ ਹੈ ਕਿ ਡਾਂਸ ਸਿਖਾ ਰਹੇ ਹੈ ਜਾਂ ਸੌਂਗਸ ਸਿਖਾ ਰਹੇ ਹੈ, ਸਾਡੇ ਸਕੂਲ 'ਚ ਐਵੇਂ ਨਹੀਂ ਹੈ। ਸਾਡੇ ਸਕੂਲ 'ਚ ਸਵੇਰੇ ਜਾਣਗੇ, ਪਾਠ ਕਰਨਗੇ, 1 ਘੰਟਾ ਸਾਰੇ ਪੰਗਤ 'ਚ ਬੈਠ ਕੇ ਪਾਠ ਕਰਨਗੇ, ਉਸ ਤੋਂ ਬਾਅਦ ਫਿਰ ਕਲਾਸਿਸ ਸਟਾਰਟ ਹੁੰਦੀਆਂ ਨੇ।
ਅੱਛਾ, ਪਹਿਲਾਂ 1 ਘੰਟਾ ਪਾਠ ਹੁੰਦਾ ਹੈ?
ਹਾਂਜੀ, ਪੰਜ ਬਾਣੀਆਂ ਦਾ ਨਿਤਨੇਮ ਸਾਰੇ ਬੱਚਿਆਂ ਦਾ।
ਸਾਰੇ ਬੱਚੇ ਪਾਠ ਕਰ
ਹਾਂਜੀ ਹਾਂਜੀ।
ਪਾਠ ਹੁੰਦਾ, ਹਰ ਇੱਕ ਬੱਚਾ ਕਰਦਾ। ਫਿਰ ਤਾਂ ਇਦਾਂ ਦਾ ਬੱਚੇ ਨੂੰ ਕਾਫੀ ਬਾਣੀ ਉੱਦਾਂ ਵੀ ਕੰਠ ਹੋ ਜਾਂਦੀ ਹੈ, ਹਨਾ?
ਹਾਂਜੀ, ਕੰਠ ਹੋ ਜਾਂਦੀ ਹੈ। ਹਾਂਜੀ ਹਾਂਜੀ।
ਤੁਹਾਨੂੰ ਵੀ ਕਾਫੀ ਹੋ ਗਈ ਹੋਣੀ? ਜਿੱਦਾਂ ਇਹ ਅਵਾਰਡ ਹੈ, ਇਹ ਮਿਲੇ ਸੀ ਤੁਹਾਨੂੰ ਰਾਈਟਿੰਗ ਦਾ?
ਹਾਂਜੀ, ਇਹ ਮੈਨੂੰ ਮਿਲਿਆ ਸੀ, ਪੂਨੇ ਤੋਂ ਆਇਆ ਸੀਗਾ।
ਠੀਕ ਹੈ।
ਸਕੂਲ 'ਚੋਂ ਸਭ ਤੋਂ ਵੱਡਾ ਮੈਡਲ ਸੀਗਾ। ਹੈਂਡ ਰਾਈਟਿੰਗ ਐਂਡ ਹਿੰਦੀ ਦਾ ਸੀਗਾ, ਗ੍ਰਾਮੈਟਿਕਸ ਵੀ। ਇਹ ਮੈਨੂੰ ਗੇਮਸ 'ਚ ਵੀ ਮਿਲੇ ਨੇ ਅਤੇ ਜਿਵੇਂ ਕੰਪੀਟੀਸ਼ਨ ਹੁੰਦਾ ਕੋਈ ਡਿਬੇਟ ਕੰਪੀਟੀਸ਼ਨ ਹੁੰਦਾ ਐਵੇਂ।
ਅੱਛਾ, ਕਿਆ ਬਾਤ ਹੈ ਜੀ। ਇਹ ਤਾਂ ਇੱਦਾਂ ਲੱਗ ਰਿਹਾ ਕਿਸੇ ਕੰਪਿਊਟਰ ਤੋਂ ਕਰਵਾਈ ਹੋਈ ਹੈ, ਹਨਾ? ਔਰ ਕਿੰਨੇ ਸਜਾ ਸਜਾ ਕੇ ਲਿਖੀ ਹੋਈ ਹੈ।
ਅੱਛਾ, ਜਿੱਦਾਂ ਤੁਸੀਂ ਉਹਦਾ ਲੈਂਗੁਏਜ ਦਾ ਨਾਂ ਲਿਆ, ਹੁਣ ਜਿੱਦਾਂ ਅਸੀਂ ਆਮ ਵੇਖ ਰਹੇ ਹਾਂ ਪੰਜਾਬੀ ਸਕੂਲਸ ਦੇ ਵਿੱਚ ਬੈਨ ਕੀਤੀ ਹੁੰਦੀ ਹੈ, ਤੁਹਾਡੇ ਸਕੂਲ 'ਚ ਹੈਗਾ ਕੋਈ ਇੱਦਾਂ ਦਾ ਮਾਹੌਲ?
ਨਹੀਂ ਨਹੀਂ, ਸਾਨੂੰ ਤਾਂ ਕਹਿੰਦੇ ਕਿ ਪੰਜਾਬੀ ਮਾਂ ਬੋਲੀ ਹੈ, ਪੰਜਾਬੀ ਬੋਲਣੀ ਚਾਹੀਦੀ ਹੈ। ਜਿਵੇਂ ਹੋਰ ਸਕੂਲਾਂ 'ਚ ਕਹਿੰਦੇ ਆ ਪੰਜਾਬੀ ਨਹੀਂ ਬੋਲਣੀ, ਇੰਗਲਿਸ਼ ਕੰਪਲਸਰੀ ਹੈ।
ਹੂੰ
ਸਾਡੇ ਇੱਥੇ ਇੰਗਲਿਸ਼ ਵੀ ਬੋਲਣੀ ਹੈ, ਪੰਜਾਬੀ ਵੀ ਬੋਲਣੀ ਹੈ।
ਹੂੰ ਤਾਂ ਤੁਹਾਡੇ ਸਕੂਲ ਦੇ ਵਿੱਚ ਮੈਨੂੰ ਦੱਸ ਰਹੇ ਸੀਗੇ ਇਤਿਹਾਸ ਦਾ, ਹਿਸਟਰੀ ਦਾ ਕੋਈ ਅਲੱਗ ਸਬਜੈਕਟ ਹੁੰਦਾ ਤੁਹਾਨੂੰ?
ਐਵੇਂ। ਹਾਂਜੀ, ਸਬਜੈਕਟ ਹੁੰਦਾ ਡਿਵਿਨਿਟੀ।
ਡਿਵਿਨਿਟੀ, ਉਹ 'ਚ ਕੀ ਪੜ੍ਹਾਇਆ ਜਾਂਦਾ?
ਹਾਂਜੀ। ਉਹ 'ਚ ਸਿੱਖ ਇਤਿਹਾਸ ਹੀ ਪੜ੍ਹਾਇਆ ਜਾਂਦਾ, ਸਾਖੀਆਂ ਅਤੇ ਜੀਵਨੀਆਂ ਗੁਰੂਆਂ ਦੇ ਬਾਰੇ ਐਵੇਂ।
ਉਹ ਫਿਰ ਉਹਦਾ ਪੇਪਰ ਵੀ ਹੁੰਦਾ ਕਿ ਵੈਸੇ ਹੀ ਸਬਜੈਕਟ ਹੁੰਦਾ ਉਹ?
ਪੇਪਰ ਵੀ ਹੁੰਦਾ।
ਪੇਪਰ ਹੁੰਦਾ?
ਹਾਂਜੀ।
ਅੱਛਾ, ਫਿਰ ਉਹਦੇ ਹਿਸਾਬ ਨਾਲ ਫਿਰ ਮਾਰਕਸ ਵਗੈਰਾ ਵੀ ਮਿਲਦੇ ਹੈ।
ਮਾਰਕਸ ਵੀ ਮਿਲਦੇ ਆ, ਹਾਂਜੀ।
ਅਤੇ ਬੱਚਿਆਂ ਨੂੰ ਜਿੱਦਾਂ ਆਮ ਸਕੂਲਾਂ ਦੇ ਵਿੱਚ ਤਾਂ ਨਹੀਂ ਹੁੰਦਾ ਇਹ ਸਬਜੈਕਟ, ਹੈ ਨਾ?
ਹਾਂਜੀ।
ਤੁਹਾਨੂੰ ਕੀ ਫੀਲ ਹੁੰਦਾ ਵੀ ਜਿਹੜੀ ਤੁਹਾਡੀ ਸਕੂਲਿੰਗ ਹੋ ਰਹੀ ਹੈ ਔਰ ਜਿਹੜੇ ਆਮ ਬੱਚਿਆਂ ਦੀ ਸਕੂਲਿੰਗ ਹੈ, ਉਹਦੇ ਵਿੱਚ ਤੁਹਾਨੂੰ ਲੱਗਦਾ ਵੀ ਇਸ ਚੀਜ਼ ਦਾ ਤੁਹਾਨੂੰ ਫਾਇਦਾ ਹੋਊਗਾ ਅੱਗੇ ਜਾ ਕੇ?
ਹਾਂਜੀ, ਬਹੁਤ ਫਾਇਦਾ ਹੋਊਗਾ। ਇਹ ਸਾਡੇ ਸਕੂਲ 'ਚ ਗੱਤਕਾ ਵੀ ਸਿਖਾਇਆ ਜਾਂਦਾ ਹੈ, ਹਾਰਮੋਨੀਅਮ।
ਤੁਸੀਂ ਕਰ ਲੈਂਦੇ ਹੋ?
ਹਾਂਜੀ।
ਗੱਤਕਾ ਵੀ ਖੇਡਦੇ ਹੋ?
ਹਾਂਜੀ, ਸਾਨੂੰ ਸਿਖਾਉਣ ਲੱਗੇ ਸੀ ਥਰਡ ਫੋਰਥ ਤੋਂ। ਜਿਵੇਂ ਪਹਿਲਾਂ ਪੈਂਤਰਾ ਸਿਖਾਇਆ ਸੀ, ਫਿਰ ਸੋਟੀ ਕਿਵੇਂ ਚਲਾਈ ਦੀ ਹੈ, ਡਿਫੈਂਸ, ਅਟੈਕ, ਐਵੇਂ।
ਅੱਛਾ, ਅਸੀਂ ਤੁਹਾਡੇ ਦਾਦਾ ਜੀ ਦੇ ਨਾਲ ਮਿਲੇ ਸੀਗੇ, ਉਹਨਾਂ ਦਾ ਬੜਾ ਲਗਾਵ ਹੈ ਤੁਹਾਡੇ ਨਾਲ, ਹੈ ਨਾ? ਉਹ ਕਹਿੰਦੇ ਕਿ ਮੇਰੀ ਜ਼ਿੰਦਗੀ ਦਾ ਮਕਸਦ ਹੈ ਹੁਣ ਕਿ ਮੇਰੀ ਜਿਹੜੀ ਪੋਤੀ ਹੈ ਉਹ ਬਹੁਤ ਪੜ੍ਹ ਲਿਖ ਕੇ ਵੱਡੀ ਅਫਸਰ ਬਣੇ, ਹੈ ਨਾ?
ਹਾਂਜੀ। ਹਾਂਜੀ।
ਅੱਛਾ, ਤੁਹਾਡੇ ਦਾਦਾ ਜੀ ਨੇ ਨਾ ਉੱਥੇ ਲਿਖਿਆ ਹੋਇਆ ਸ਼ੀਨੂ ਜੂਸ ਕਾਰਨਰ, ਹੈ ਨਾ?
ਹਾਂਜੀ।
ਉਹ ਸ਼ੀਨੂ ਤੁਹਾਡਾ ਛੋਟਾ ਨਾਂ ਹੈ?
ਹਾਂਜੀ, ਛੋਟਾ ਨਾ ਹੈ ਘਰ ਦਾ।
ਤੁਹਾਡੇ ਮਾਤਾ ਜੀ ਦੱਸਦੇ ਸੀਗੇ, ਕਹਿੰਦੇ ਵੀ ਅੰਮ੍ਰਿਤ ਵੀ ਛਕਿਆ, ਹੈ ਨਾ? ਅਤੇ ਪਹਿਲਾਂ ਪਹਿਲਾਂ ਤੁਹਾਡੇ ਮਾਤਾ ਜੀ ਸੀਗੇ, ਉਹ ਸੋਚਦੇ ਸੀਗੇ ਵੀ ਕੁੜੀਆਂ ਦਾ ਤਾਂ ਅੱਗੇ ਵਿਆਹ ਹੋ ਜਾਂਦਾ, ਵੀ ਨਾ ਅਸੀਂ ਅੰਮ੍ਰਿਤ ਛਕਾਈਏ।
ਹਾਂਜੀ।
ਇੱਦਾਂ ਆਮ ਨੋਰਮਲੀ ਇੱਦਾਂ ਪਰਿਵਾਰਾਂ 'ਚ ਬੰਦੇ ਸੋਚਣ ਲੱਗ ਜਾਂਦੇ ਮਾਵਾਂ, ਹੈ ਨਾ?
ਹਾਂਜੀ।
ਲੇਕਿਨ ਤੁਸੀਂ ਅੰਮ੍ਰਿਤ ਛਕਿਆ, ਫਿਰ ਕਿੱਦਾਂ ਮਨਾਇਆ ਪਰਿਵਾਰ ਨੂੰ?
ਸਾਨੂੰ ਸਕੂਲ ਵੱਲੋਂ ਛਕਾਇਆ ਸੀ ਅੰਮ੍ਰਿਤ। ਟੀਚਰਾਂ ਨਾਲ ਗੱਲ ਕੀਤੀ, ਫਿਰ ਉਹਨਾਂ ਨੇ ਘਰ ਫੋਨ ਕੀਤਾ ਸਾਡੇ ਘਰ 'ਚ ਮੈਂ ਟੀਚਰ।
ਅੱਛਾ, ਇਹ ਪਹਿਲ ਕਿੱਦਾਂ ਕੀਤੀ ਸੀ? ਕਿ ਕੋਈ ਇਹ ਤਾਂ ਨਹੀਂ ਸੀਗਾ ਕਿ ਫੋਰਸਫੁਲੀ ਇੱਦਾਂ ਕਿਹਾ ਉਹਨਾਂ ਨੇ?
ਨਹੀਂ ਨਹੀਂ, ਫੋਰਸ ਨਹੀਂ ਕਰਦੇ ਸਕੂਲ ਵਾਲੇ।
ਹੂੰ।
ਹੈਗੇ ਆ ਬਹੁਤ ਬੱਚੇ ਜਿਹਨਾਂ ਨੇ ਨਹੀਂ ਛਕਿਆ ਹੋਇਆ, ਪਰ ਫੋਰਸ ਨਹੀਂ ਕਰਦੇ ਹੈਗੇ ਸਕੂਲ 'ਚ।
ਅੱਛਾ ਜੀ, ਅੱਛਾ ਜੀ, ਮਤਲਬ ਕਿ ਬੱਚੇ ਦੀ ਮਰਜ਼ੀ ਹੈ।
ਹਾਂਜੀ, ਜਿਹਨੇ ਛਕਣਾ।
ਠੀਕ ਹੈ, ਫਿਰ ਤੁਹਾਨੂੰ ਕਿੱਦਾਂ ਇੰਸਪੀਰੇਸ਼ਨ ਮਿਲੀ, ਤੁਹਾਡਾ ਕਿੱਦਾਂ ਮਨ ਹੋਇਆ?
ਜਿਵੇਂ ਹੁਣ ਸਾਡੇ ਸਕੂਲ 'ਚ ਪਾਠ ਹੁੰਦਾ ਹੈ ਨਾ, ਐਵੇਂ ਮੈਂ ਚਾਹੁੰਦੀ ਸੀ ਕਿ ਮੈਂ ਸਿੱਖੀ ਦੀ ਲਾਈਨ 'ਚ ਹੋਰ ਉਹ ਹੋ ਸਕਾਂ ਅਤੇ ਗੁਰੂ ਨਾਲ ਜੁੜਾਂ, ਅਤੇ ਫਿਰ ਮੈਂ ਸੋਚਿਆ ਕਿ ਮੈਂ ਅੰਮ੍ਰਿਤ ਛਕਾਂ।
ਅੱਛਾ, ਇਹ ਗੱਲ ਨੂੰ ਕਿੱਦਾਂ ਦੇਖਦੇ ਆ? ਮੰਮੀ ਤੁਹਾਡੇ ਕਹਿੰਦੇ ਸੀ ਜਿੱਦਾਂ ਕੁੜੀਆਂ ਤਾਂ ਬੇਗਾਨਾ ਧਨ ਹੁੰਦੀਆਂ, ਇੱਦਾਂ ਵਿਆਹ ਹੋ ਜਾਣਾ ਬੱਚੀਆਂ ਦਾ ਤਾਂ।
ਮੈਂ ਇਹ ਕਹਿੰਦੀ ਮੈਂ ਵਿਆਹ ਹੀ ਨਹੀਂ ਕਰਾਉਣਾ, ਡਾਕਟਰ ਬਣ,
ਹਾਂਜੀ, ਮੈਂ ਵਿਆਹ ਹੀ ਨਹੀਂ ਕਰਵਾਉਣਾ ਹੈਗਾ।
ਹਾਂ।
ਡਾਕਟਰ ਬਣਨਾ ਕਹਿੰਦੀ। ਹੋਰ ਵਿਆਹ ਵੂਹ ਦੀ ਗੱਲ ਨਾ ਕਰੇ ਕਰੋ ਮੇਰੇ ਨਾਲ ਕਹਿੰਦੀ।
ਅੱਛਾ, ਠੀਕ ਹੈ।
ਹੂੰ। ਕਹਿੰਦੀ ਬਣਨਾ ਮੈਨੇ ਕੁਛ।
ਚਲੋ ਹੁਣ ਇਹ ਤਾਂ ਹੁਣ ਇਹਦੇ ਬਾਰੇ ਤਾਂ ਹੁਣ ਆਪਾਂ ਕੁਝ ਕੁਐਸਚਨ ਨਹੀਂ ਕਰ ਸਕਦੇ, ਇਹ ਤਾਂ ਆਪਣੀ ਮਰਜ਼ੀ ਹੈ।
ਹਾਂਜੀ। ਹਾਂਜੀ।
ਪਰਮਾਤਮਾ ਇਹਨੂੰ ਕਰੇ ਬਹੁਤ ਵੱਡੀ ਅਫਸਰ ਬਣੇ।
ਹੂੰ।
ਦਮਾਲਾ ਬੰਨਣ ਨੂੰ ਕਿੰਨਾ ਟਾਈਮ ਲਾਉਂਦੇ ਹੋ?
5 ਮਿੰਟ।
5 ਮਿੰਟ।
ਹੂੰ।
ਹਾਂਜੀ।
ਬਹੁਤ ਬਹੁਤ ਸਾਡੇ ਵੱਲੋਂ ਪਿਆਰ ਸਤਿਕਾਰ ਬੇਟਾ ਤੁਹਾਨੂੰ, ਤੇ ਅਸੀਂ ਦਿਲੋਂ ਅਰਦਾਸ ਕਰਦੇ ਹਾਂ ਤੁਹਾਡੇ ਸਾਰੇ ਪਰਿਵਾਰ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਤੈਨੂੰ ਬਹੁਤ ਤਰੱਕੀਆਂ ਬਖਸ਼ੇ। ਦੁਬਾਰਾ ਤੇਰੇ ਨਾਲ ਇੰਟਰਵਿਊ ਕਰਾਂਗੇ ਜਦੋਂ ਤੂੰ ਅਵਾਰਡ ਜਿੱਤ ਕੇ ਲੈ ਕੇ ਆਉਂਗੀ, ਠੀਕ ਹੈ? ਸਾਡੀ ਦਿਲ ਤੋਂ ਦੁਆਵਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸੀ ਪ੍ਰੀਤ ਕਰੋ, ਪ੍ਰੀਤ ਕਰੋ, ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ। ਆਠ ਪਹਿਰ ਪ੍ਰਭ ਜਾਨੋ ਨੇਰੇ, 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 ਆਠ ਪਹਿਰ ਪ੍ਰਭ ਜਾਨੋ ਨੇਰੇ। ਐਸੀ ਪ੍ਰੀਤ ਕਰੋ, ਪ੍ਰੀਤ ਕਰੋ, ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ। ਮਨ ਮਹਿ ਸਿੰਚੋ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਮਨ ਮਹਿ ਸਿੰਚੋ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਐਸੀ ਪ੍ਰੀਤ ਕਰੋ, ਪ੍ਰੀਤ ਕਰੋ, ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ।
ਐਸੀ ਪ੍ਰੀਤ ਕਰੋ, ਪ੍ਰੀਤ ਕਰੋ, ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ। ਕਹੋ ਨਾਨਕ ਜਾ ਕੇ ਨਿਰਮਲ ਭਾਗ, ਹਰ ਚਰਨੀ ਤਾ ਕਾ ਮਨ ਲਾਗ। ਕਹੋ ਨਾਨਕ ਜਾ ਕੇ ਨਿਰਮਲ ਭਾਗ, ਹਰ ਚਰਨੀ ਤਾ ਕਾ ਮਨ ਲਾਗ, ਹਰ ਚਰਨੀ ਤਾ ਕਾ ਮਨ ਲਾਗ। ਐਸੀ ਪ੍ਰੀਤ ਕਰੋ, ਪ੍ਰੀਤ ਕਰੋ, ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ, ਪ੍ਰੀਤ ਕਰੋ, ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।